ਜੈ Sri Dhanwantri ਜੀ। ਅੱਜ ਮੈਂ ਆਪਣੇ ਉਹਨਾਂ ਅੱਜ ਮੈਂ ਆਪਣੇ ਭੈਣ ਭਰਾਵਾਂ ਨੂੰ ਆਯੁਰਵੈਦਿਕ ਦੇ ਅਨੁਸਾਰ, ਮਤਲਬ ਕਿ ਆਯੁਰਵੈਦਿਕ ਦੇ ਅਕੋਰਡਿੰਗ ਖਾਣਾ ਖਾਣਾ ਦੱਸਾਂਗੀ ਵੀ ਕਿਵੇਂ ਆਯੁਰਵੈਦਿਕ ਦੇ ਅਨੁਸਾਰ ਵੀ ਕਿਵੇਂ ਖਾਣਾ ਖਾ ਖਾਈਦਾ, ਵੀ ਜਿਹੜੇ ਉਸ ਟਾਈਮ ਲੋਕ ਸੀਗੇ, ਪਹਿਲਾਂ ਵਾਲੇ ਸਮਿਆਂ 'ਚ ਲੋਕ ਕਿਸ ਤਰ੍ਹਾਂ ਖਾਣਾ ਖਾਂਦੇ ਸੀਗੇ, ਉਹ ਕਿਸ ਤਰ੍ਹਾਂ ਸਵਸਥ ਰਹਿੰਦੇ ਸੀਗੇ, ਉਹਨਾਂ ਦੀ ਸਿਹਤ ਦਾ ਖਜ਼ਾਨਾ ਕੀ ਸੀ, ਉਹ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਪਹਿਲਾਂ ਲੋਕ, ਪੁਰਾਣੇ ਸਮਿਆਂ ਦੇ ਵਿੱਚ ਲੋਕ ਦੋ ਟਾਈਮ ਖਾਂਦੇ ਸੀਗੇ। ਇੱਕ ਟਾਈਮ ਖਾਂਦੇ ਸੀਗੇ ਜੋਗੀ, ਦੋ ਟਾਈਮ ਖਾਂਦੇ ਸੀਗੇ ਭੋਗੀ, ਤਿੰਨ ਟਾਈਮ ਖਾਂਦੇ ਨੇ ਰੋਗੀ। ਇਹ ਕਹਿ ਰਿਹਾ ਆਯੁਰਵੈਦਿਕ ਵੀ ਤਿੰਨ ਟਾਈਮ ਖਾਣਾ ਜਿਹੜੇ ਰੋਗੀ ਲੋਕ ਖਾ ਰਹੇ ਨੇ। ਖਾਣਾ ਵੈਸੇ ਦੋ ਟਾਈਮ ਖਾਣਾ ਚਾਹੀਦਾ। ਸਵੇਰ ਨੂੰ ਤਾਂ ਆਪਾਂ ਖਾਵਾਂਗੇ ਰਾਜੇ ਮਹਾਰਾਜਿਆਂ ਵਾਲਾ ਭੋਜਨ, ਦੁਪਹਿਰ ਨੂੰ ਆਮ ਇਨਸਾਨ ਦਾ ਭੋਜਨ ਖਾ ਸਕਦੇ ਹਾਂ, ਅਤੇ ਜਿਹੜਾ ਰਾਤ ਨੂੰ ਖਾਣਾ ਖਾਣਾ ਉਹ ਭਿਖਾਰੀਆਂ ਵਾਲਾ ਭੋਜਨ ਹੀ ਖਾਣਾ। ਇਹਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਸਵੇਰ ਦੇ ਭੋਜਨ ਦੀ ਗੱਲ ਕਰੀਏ ਤਾਂ ਸਵੇਰ ਦੇ ਭੋਜਨ ਦੇ ਵਿੱਚ ਆਪਾਂ ਤਲਿਆ ਹੋਇਆ ਵੀ ਖਾ ਸਕਦੇ ਹਾਂ, ਵੱਧ ਤੋਂ ਵੱਧ ਖਾ ਸਕਦੇ ਹਾਂ, ਪਰ ਜੇ ਤਲਿਆ ਹੋਇਆ ਖਾਣਾ ਦੁਕਾਨਾਂ ਤੋਂ ਮੰਗਵਾ ਕੇ ਨਹੀਂ ਖਾਣਾ, ਵੀ ਦੁਕਾਨ ਤੋਂ ਲਿਆਂਦਾ ਜੀ ਖਾ ਲਈ ਤਲੀ ਹੋਈ ਚੀਜ਼, ਕੋਲਡ ਡਰਿੰਕ ਪੀ ਲਈ, ਇਹ ਨਹੀਂ ਆਪਾਂ ਨੇ ਵਰਤਣਾ ਹੈਗਾ। ਇਹਦੇ ਵਿੱਚ ਆਪਾਂ ਨੇ ਵਰਤਣਾ ਕੀ, ਆਪਾਂ ਘਰੇ ਸ਼ੁੱਧ ਦੇਸੀ ਘਿਓ ਜਾਂ ਸਰ੍ਹੋਂ ਦੇ ਤੇਲ 'ਚ ਖਾਣ ਪੀਣ ਦੀ ਵਰਤੋਂ ਕਰ ਸਕਦੇ ਹਾਂ, ਪਰ ਰਿਫਾਇੰਡ ਦੀ ਵ ਵਰਤੋਂ ਬਿਲਕੁਲ ਨਹੀਂ ਕਰਨੀ ਹੈਗੀ। ਦੇਸੀ ਘਿਓ ਦੇ ਵਿੱਚ ਆਪਾਂ ਤਲ ਕੇ ਖਾ ਸਕਦੇ ਹਾਂ ਕੁਝ ਵੀ, ਪਰ ਜਿਨ੍ਹਾਂ ਨੂੰ ਸ਼ੂਗਰ ਜਾਂ B P bread blood pressure ਦੀ ਪ੍ਰੋਬਲਮ ਆ ਜਾਂ ਬੀ ਪੀ ਘੱਟਦਾ ਜਾਂ ਵੱਧਦਾ, ਉਹਨਾਂ ਨੂੰ ਇਹ ਭੋਜਨ ਬਿਲਕੁਲ ਨਹੀਂ ਖਾਣਾ ਹੈਗਾ ਤਲਿਆ ਹੋਇਆ, ਉਹ ਸਿਰਫ ਸਿੰਪਲ ਭੋਜਨ ਹੀ ਕਰਨਾ। ਜੇ ਅਗਰ ਆਪਾਂ ਹਲਕਾ ਭੋਜਨ ਖਾਣਾ ਚਾਹੀਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਸ਼ੂਗਰ ਜਾਂ ਬੀ ਪੀ ਦੀ ਪ੍ਰੋਬਲਮ ਆ। ਅਤੇ ਇੱਕ ਹੋਰ ਦੱਸ ਦਿੰਦੀ ਹਾਂ, ਜਿਹੜੇ ਦੁਪਹਿਰ ਦੇ ਭੋਜਨ ਦੇ ਵਿੱਚ ਆਪਾਂ ਸਿੰਪਲ ਦਾਲ, ਰੋਟੀ ਅਤੇ ਸੈਲਡ ਲੈ ਸਕਦੇ ਹਾਂ। ਜਿਹੜਾ ਸ਼ਾਮ ਦਾ ਭੋਜਨ ਆ, ਇਹਦੇ ਵਿੱਚ ਆਪਾਂ ਸਿਰਫ ਹਲਕੀਆਂ ਚੀਜ਼ਾਂ ਹੀ ਲੈ ਸਕਦੇ ਹਾਂ। ਜੇ ਅਗਰ ਆਪਾਂ ਇਹਦੇ ਵਿੱਚ ਭੋਜਨ ਨਾ ਲਈਏ ਤਾਂ ਬਹੁਤ ਹੀ ਚੰਗੀ ਗੱਲ ਆ। ਇਹਦੇ ਵਿੱਚ ਆਪਾਂ ਲਿਕੁਇਡ ਪਦਾਰਥਾਂ ਦੀ ਵਰਤੋਂ ਕਰ ਸਕਦੇ ਹਾਂ, ਜਿਵੇਂ ਜੂਸ ਵਗੈਰਾ ਹੋ ਗਿਆ ਜਾਂ ਸੂਪ ਵਗੈਰਾ ਹੋ ਗਿਆ ਸਬਜ਼ੀਆਂ ਦਾ। ਇਹ ਚੀਜ਼ਾਂ ਦੀ ਵਰਤੋਂ ਆਪਾਂ ਸ਼ਾਮ ਦੇ ਭੋਜਨ ਦੇ ਵਿੱਚ ਕਰਨੀ ਆ। ਪਰ ਜਿਹੜਾ ਸਵੇਰ ਦਾ ਭੋਜਨ ਖਾਣਾ, ਉਹਦੇ ਵਿੱਚ ਆਪਾਂ ਕੀ ਕਰਨਾ, ਉਹਦੇ ਵਿੱਚ ਆਪਾਂ ਨੇ ਇੰਨਾ ਜ਼ਿਆਦਾ ਖਾ ਲੈਣਾ ਸਵੇਰ ਨੂੰ ਭੋਜਨ ਜਿੰਨਾ ਖਾ ਸਕਦੇ ਹੋ, ਪੇਟ ਭਰ ਭੋਜਨ ਖਾ ਸਕਦੇ ਹਾਂ। ਦੂਜੇ ਟਾਈਮ ਹਲਕਾ ਹਲਕਾ ਖਾਣਾ, ਪਰ ਸਵੇਰ ਦੇ ਭੋਜਨ ਚਾਹੇ ਸਵੇਰ ਦਾ, ਚਾਹੇ ਸ਼ਾਮ ਦਾ, ਚਾਹੇ ਦੁਪਹਿਰ ਦਾ, ਇਹਨਾਂ ਤਿੰਨਾਂ ਦੇ ਨਾਲ ਪਾਣੀ ਨਹੀਂ ਪੀਣਾ ਹੈਗਾ। ਪਾਣੀ ਇੱਕ ਘੰਟਾ ਬਾਅਦ। ਇੱਕ ਤਾਂ ਚੁੱਲ੍ਹੇ ਵਾਲੀ ਅਗਨੀ ਹੁੰਦੀ ਆ, ਇੱਕ ਆਪਣੇ ਸਰੀਰ ਦੇ ਅੰਦਰ ਅਗਨੀ ਹੁੰਦੀ ਆ। ਚੁੱਲ੍ਹੇ ਵਾਲੀ ਨਾਲ ਤਾਂ ਆਪਾਂ ਚੁੱਲ੍ਹੇ ਦੇ ਉੱਤੇ ਖਾਣਾ ਪਕਾਉਂਦੇ ਹਾਂ। ਜਿਹੜੀ ਸਰੀਰ ਦੇ ਅੰਦਰ ਅਗਨੀ ਆ, ਉਹਦੇ ਨਾਲ ਜਿਹੜਾ ਆਪਣਾ ਖਾਣਾ ਉਹ ਸਰੀਰ ਦੇ ਅੰਦਰ ਹੀ ਪੱਕਦਾ। ਇਹ ਜਿਹੜੀ ਅਗਨੀ ਹੈ, ਇੱਕ ਘੰਟਾ ਚੱਲਦੀ ਰਹਿੰਦੀ ਆ ਲਗਾਤਾਰ। ਜਦੋਂ ਆਪਾਂ ਕੁਝ ਵੀ ਖਾਂਦੇ ਹਾਂ, ਭੋਜਨ ਵਗੈਰਾ ਕੋਈ ਵੀ ਚੀਜ਼ ਆਪਾਂ ਖਾ ਲਈਏ, ਇਹ ਜਿਹੜੀ ਅਗਨੀ ਆ ਇਹ ਜਲੂਗੀ। ਆਪਾਂ ਕੀ ਕਰ ਲੈਂਦੇ ਹਾਂ, ਕਈ ਲੋਕ ਵਿੱਚ ਕੀ ਕਰਦੇ ਨੇ ਮੇਰੇ ਭੈਣ ਭਰਾ, ਪਾਣੀ ਪੀਆ, ਅਗਨੀ ਬੰਦ। ਇਹਦੇ ਨਾਲ ਭੋਜਨ ਪਚੂਗਾ ਨਹੀਂ, ਪਾਣੀ ਪੀਣ ਨਾਲ ਭੋਜਨ ਅੰਦਰ ਸੜੂਗਾ। ਜਦੋਂ ਭੋਜਨ ਸੜੂਗਾ, ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਲੱਗਣਗੀਆਂ, ਸਰੀਰ ਯਾਨੀ ਕਿ ਬਹੁਤ ਜ਼ਿਆਦਾ ਬਿਮਾਰੀਆਂ ਦਾ ਸ਼ਿਕਾਰ ਹੋ ਜਾਊਗਾ। ਸੋ ਆਪਾਂ ਨੂੰ ਇਹ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਵੀ ਭੋਜਨ ਦੇ ਨਾਲ ਪਾਣੀ ਨਹੀਂ ਪੀਣਾ ਹੈਗਾ। ਅਤੇ ਜਿਹੜਾ ਸਵੇ ਸਵੇਰੇ ਭੋਜਨ ਕਰਨਾ, ਉਹ ਸੂਰਜ ਦੇ ਜਦੋਂ ਸੂਰਜ ਚੜ੍ਹਦਾ ਹੁੰਦਾ, ਉਹ ਭੋਜਨ ਉਸ ਟਾਈਮ ਕਰਨਾ ਚਾਹੀਦਾ ਸਵੇਰ ਦਾ। ਸ਼ਾਮ ਦਾ ਭੋਜਨ ਉਸ ਟਾਈਮ ਕਰੇ ਜਦੋਂ ਸੂਰਜ ਡੁੱਬ ਰਿਹਾ ਹੋਵੇ, ਜਾਂ ਚੜ੍ਹਦੇ ਤੋਂ ਕਰਨਾ ਜਾਂ ਡੁੱਬਦੇ ਤੋਂ ਕਰਨਾ। ਵਿੱਚ ਜਿਹੜਾ ਕੁਛ ਮਰਜ਼ੀ ਖਾ ਸਕਦੇ ਹਾਂ ਆਪਾਂ, ਲਿਕੁਇਡ ਚੀਜ਼ਾਂ ਵਗੈਰਾ, ਹੋਰ ਚੀਜ਼ਾਂ ਵੀ ਖਾ ਸਕਦੇ ਹਾਂ। ਜਦੋਂ ਧੁੱਪ ਚੜ੍ਹੀ ਹੁੰਦੀ ਹੈ, ਧੁੱਪ ਦੇ ਨਾਲ ਆਪਾਂ ਕੁਛ ਵੀ ਖਾ ਸਕਦੇ ਹਾਂ ਉਹ ਟਾਈਮ 'ਚ। ਜਦੋਂ ਸੂਰਜ ਡੁੱਬ ਜਾਂਦਾ, ਉਸ ਤੋਂ ਬਾਅਦ ਭੋਜਨ ਕਰਨਾ ਬੰਦ ਕਰ ਦੇਣਾ ਚਾਹੀਦਾ ਉਹ ਟਾਈਮ। ਜੇ ਅਗਰ ਆਪਾਂ ਰਾਤ ਨੂੰ ਭੋਜਨ ਕਰਦੇ ਹਾਂ ਤਾਂ ਰਾਤ ਦਾ ਭੋਜਨ ਚਾਹੇ ਆਪਾਂ ਪਾਣੀ ਪੀਵੋ ਚਾਹੇ ਨਾ ਪੀਵੋ, ਪਚਦਾ ਨਹੀਂ ਹੈਗਾ, ਉਸੇ ਤਰ੍ਹਾਂ ਹੀ ਪਿਆ ਰਹਿੰਦਾ, ਉਹ ਭੋਜਨ ਸੜੂਗਾ, ਸਰੀਰ ਦੇ ਅੰਦਰ ਸੜ ਜਾਂਦਾ। ਪਰ ਸਾਨੂੰ ਇਹ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਵੀ ਭੋਜਨ ਆਪਾਂ ਨੂੰ ਟਾਈਮ ਸਿਰ ਖਾਣਾ ਚਾਹੀਦਾ। ਅੱਜ ਕੱਲ੍ਹ ਦੇ ਲੋਕ ਕੀ ਕਰਦੇ ਨੇ, ਭੱਜ ਦੌੜ ਦੀ ਜ਼ਿੰਦਗੀ ਹੈ ਜੀ, ਰਾਤ ਨੂੰ ਦਸ ਵਜੇ ਖਾ ਲਿਆ, ਬਾਰਾਂ ਵਜੇ ਖਾ ਲਿਆ, ਇੱਦਾਂ ਕਰਦੇ ਨੇ। ਕਈ ਕਈ ਤਾਂ ਮੈਂ ਦੇਖਿਆ ਗਿਆਰਾਂ ਵਜੇ ਭੋਜਨ ਖਾਣਗੇ, ਦਸ ਵਜੇ ਖਾਣਗੇ। ਇੱਦਾਂ ਭੋਜਨ ਨਹੀਂ ਖਾਣਾ ਖਾਣਾ ਹੈਗਾ।
ਪਹਿਲਿਆਂ ਦੇ ਪਹਿਲਾਂ ਵਾਲੇ ਸਮਿਆਂ 'ਚ ਲੋਕ ਠੀਕ ਢੰਗ ਨਾਲ ਖਾਣਾ ਖਾਂਦੇ ਸੀਗੇ। ਉੱਧਰੋਂ ਸੂਰਜ ਚੜ੍ਹਦਾ ਹੁੰਦਾ ਸੀਗਾ, ਉੱਧਰੋਂ ਸੂਰਜ ਡੁੱਬਦਾ ਹੁੰਦਾ ਸੀਗਾ, ਇਸ ਤਰ੍ਹਾਂ ਭੋਜਨ ਕਰਦੇ ਸੀਗੇ। ਪਰ ਅੱਜ ਦੇ ਸਮਿਆਂ ਦੇ ਵਿੱਚ ਲੋਕ ਬੇਹਿਸਾਬਾ ਹੀ ਚ ਚੱਲਦੇ ਨੇ ਜੀ। ਜੀ ਸੂਰਜ ਡੁੱਬ ਗਿਆ, ਰਾਤ ਹੋ ਗਈ, ਖਾਣਾ ਖਾਧਾ, ਉੱਥੇ ਹੀ ਭਾਂਡੇ ਚੱਕੇ, ਉੱਥੇ ਹੀ ਰੱਖਤੇ, ਉੱਥੇ ਹੀ ਟੇਢੇ ਹੋ ਗਏ, ਇਸ ਤਰ੍ਹਾਂ ਕਰਦੇ ਨੇ। ਇਹਦੇ ਨਾਲ ਫਿਰ ਕਹਿ ਦਿੰਦੇ ਨੇ ਜੀ ਸਾਡੇ ਤਾਂ ਲੱਤਾਂ 'ਚ ਦਰਦ ਹੁੰਦਾ, ਬਾਹਾਂ 'ਚ ਦਰਦ ਹੁੰਦਾ। ਪਰ ਉਹਨਾਂ ਨੂੰ ਜੇ ਅਗਰ ਉਹ ਇਸ ਤਰ੍ਹਾਂ ਤਰੀਕੇ ਨਾਲ ਭੋਜਨ ਕਰਨ, ਉਹਨਾਂ ਦਾ ਸਾਰਾ ਸਰੀਰ ਹੀ ਬਹੁਤ ਵਧੀਆ ਹੋ ਜਾਊਗਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਵਾਂ ਕਿ ਸਵੇਰੇ ਆਪਾਂ ਨੂੰ ਵੱਧ ਤੋਂ ਵੱਧ ਸਵੇਰੇ ਉੱਠ ਕੇ ਪਾਣੀ ਪੀਣਾ ਚਾਹੀਦਾ। ਸਵੇਰੇ ਉੱਠਣ ਸਾਰ ਪਹਿਲਾਂ ਪਾਣੀ ਪੀਵੋ। ਜਿਹੜੀ ਆਹ ਚ ਚਾਹ ਵਗੈਰਾ ਕੀ ਵਿੱਚ ਮੈਂ ਦੇਖਿਆ ਮੇਰੇ ਭੈਣ ਭਰਾ ਚਾਹ ਹੀ ਪੀਂਦੇ ਨੇ। ਸਵੇਰੇ ਉੱਠੇ, ਮੂੰਹ ਧੋਤਾ, ਚੱਲ ਚਾਹ ਕੰਨੀ ਨੂੰ। ਫਿਰ ਕਹਿ ਦਿੰਦੇ ਨੇ ਜੀ ਤੇਜ਼ਾਬ ਬਣ ਗਿਆ, ਗੈਸ ਬਣ ਗਿਆ। ਉਹ ਗੈਸ ਤੇਜ਼ਾਬ ਨੇ ਤਾਂ ਤੁਹਾਡੇ ਬਣਨਾ ਹੀ ਆ, ਜਦੋਂ ਤੁਸੀਂ ਖਾਣਾ ਹੀ ਨਹੀਂ ਠੀਕ ਖਾਵੋਗੇ। ਸਵੇਰੇ ਪਹਿਲਾਂ ਪਾਣੀ ਲਵੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ, ਇੱਕ ਲੀਟਰ ਲੈ ਲਓ, ਡੇਢ ਲੀਟਰ ਲੈ ਲਓ, ਦੋ ਲੀਟਰ ਲੈ ਲਓ, ਜਿੰਨਾ ਪੀ ਸਕਦੇ ਹੋ ਓਨਾ ਹੀ ਪੀਵੋ। ਇਸ ਦੇ ਨਾਲ ਤੁਹਾਡੇ ਸਾਰਾ ਸਰੀਰ ਫਿੱਟ ਫਾਟ ਰਹੇਗਾ। ਜਿਹੜੀਆਂ ਤੁਹਾਡੇ ਦਰਦ ਵਗੈਰਾ ਨੇ, ਇਹ ਵੀ ਇਹ ਪ੍ਰੋਬਲਮ ਵੀ ਤੁਹਾਡੀ ਦੂਰ ਹੋ ਜਾਵੇਗੀ। ਜੈ Sri Dhanwantri ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ। ਨਾਲ ਜਿਹੜਾ ਘੰਟੇ ਵਾਲਾ ਬਟਨ ਜਾਂ ਘੰਟੀ ਵਾਲਾ ਹੁੰਦਾ, ਉਹਨੂੰ ਜ਼ਰੂਰ ਦਬਾ ਦਿਓ, ਤਾਂ ਕਿ ਜਿਹੜੀਆਂ ਮੇਰੀਆਂ ਵੀਡੀਓ ਨੇ ਅੱਗੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।